ਸਭ ਤੋਂ ਅਹਿਮ ਤੇ ਵੱਡੀ ਖਬਰ ਭਾਈ amritpal singh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ 2027 ਦੇ ਲਈ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਜਾ ਚੁੱਕੇ ਨੇ। ਤਾਂ ਅੱਜ ਵੱਡੀ ਪ੍ਰੈਸ ਕਾਨਫਰੰਸ ਕੀਤੀ ਬਰਨਾਲਾ ਦੇ ਵਿੱਚ, ਜਿਸ ਦੇ ਵਿੱਚ ਐਲਾਨ ਕਰ ਦਿੱਤਾ ਕਿ amritpal singh 2027 ਦੇ ਲਈ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੈਠੇ amritpal singh.
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ amritpal singh ਦੀ। ਇੱਥੇ ਜੀ ਬਹੁਤ ਵੱਡਾ ਐਲਾਨ ਜਿਹੜਾ ਸਾਹਮਣੇ ਆਇਆ ਹੈ। ਇੱਥੇ ਜੀ ਕਿਹਾ ਜਾਂਦਾ ਪਿਆ ਕਿ 2027 ਵਾਸਤੇ amritpal singh ਨੂੰ ਮੁੱਖ ਮੰਤਰੀ ਬਣਾਉਣ ਦਾ ਜਿਹੜਾ ਫੈਸਲਾ ਹੈ ਉਹ ਹੋ ਗਿਆ ਹੈ ਕਿ amritpal singh ਹੀ ਅਗਲਾ CM ਬਣੇਗਾ, ਪੰਜਾਬ ਦਾ CM ਬਣੇਗਾ। ਤੇ ਨਾਲ ਹੀ ਉਦੋਂ ਪਹਿਲਾਂ ਪਹਿਲਾਂ amritpal singh ਨੂੰ ਜੇਲ੍ਹੋਂ ਰਿਹਾ ਕਰਾ ਲਿਆ ਜਾਏਗਾ। ਅਜੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨੇ ਆ। ਇੱਥੇ ਜੀ ਅਕਾਲੀ ਦਲ ਦੀ ਜਥੇਬੰਦੀ ਨੇ ਕੀ ਫੈਸਲਾ ਕੀਤਾ ਹੈ, ਰਿਪੋਰਟ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਸਭ ਤੋਂ ਅਹਿਮ ਤੇ ਵੱਡੀ ਖਬਰ bhai amritpal singh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ 2027 ਦੇ ਲਈ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਜਾ ਚੁੱਕੇ ਨੇ। ਤਾਂ ਅੱਜ ਵੱਡੀ ਪ੍ਰੈਸ ਕਾਨਫਰੰਸ ਕੀਤੀ ਬਰਨਾਲਾ ਦੇ ਵਿੱਚ, ਜਿਸ ਦੇ ਵਿੱਚ ਐਲਾਨ ਕਰ ਦਿੱਤਾ ਕਿ amritpal singh 2027 ਦੇ ਲਈ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੈਠੇ amritpal singh MP ਬਣ ਚੁੱਕੇ ਨੇ। ਖਡੂਰ ਸਾਹਿਬ ਤੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਜਿਤਾ ਕੇ MP ਬਣਾ ਦਿੱਤਾ, ਪਰ ਹੁਣ 2027 ਦੇ ਲਈ amritpal singh ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਤਾਂ ਕੀ 2027 ਤੋਂ ਪਹਿਲਾਂ ਪਹਿਲਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ amritpal singh ਪੰਜਾਬ ਆਉਣਗੇ? ਕੀ ਉਹਨਾਂ ਦੇ ਸਾਥੀ ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਆ ਚੁੱਕੇ, ਕੀ ਜੇਲ੍ਹਾਂ ਚੋਂ ਬਾਹਰ ਆਉਣਗੇ? ਕਿਉਂਕਿ amritpal singh ਦੇ ਸਾਰੇ ਸਾਥੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤੇ, NSA ਖਤਮ ਹੋ ਚੁੱਕੀ ਆ, ਪਰ amritpal singh ਦੇ ਉੱਤੇ ਤੀਜੀ ਵਾਰ NSA ਲਗਾ ਦਿੱਤੀ ਹੈ। ਨੈਸ਼ਨਲ ਸਿਕਿਉਰਿਟੀ ਐਕਟ ਤੀਜੀ ਵਾਰ ਲਗਾਉਣ ਦਾ ਵਿਰੋਧ ਵੀ ਹਾਲਾਂਕਿ ਕੀਤਾ ਗਿਆ, ਸੜਕਾਂ ਦੇ ਉੱਤੇ ਸਿੱਖ ਜਥੇਬੰਦੀਆਂ ਵੀ ਉਤਰੀਆਂ, ਤਾਂ ਪਰ ਅੱਜ amritpal singh ਨੂੰ 2027 ਦੇ ਲਈ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਸੁਣਾਉਂਦੇ ਹਾਂ।
ਜੀ ਕੀ ਫਤਿਹ। ਬਾਕੀ ਤੇ ਪਹਿਲਾਂ ਤੁਹਾਡੇ ਸਾਰਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਖਾਲਸਾ ਜੀ ਹੁਣੀ ਸਾਡੇ ਨਾਲ ਪਹਿਲਾਂ ਤੋਂ ਵੀ ਕਾਫੀ ਸਪੋਰਟ ਕਰਦੇ ਰਹੇ ਤੇ ਹੁਣ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਐਕਟਿਵ ਹੋ ਕੇ, ਤੁਸੀਂ ਅੱਗੇ ਹੋ ਕੇ ਕੰਮ ਕਰੋ ਤੇ ਸਾਡੇ ਨਾਲ ਜਿਹੜਾ ਤੁਹਾਡਾ ਬਹੁਤ ਵੱਡਾ ਤਜਰਬਾ ਵੀ ਆ, ਤੁਸੀਂ ਬਹੁਤ ਇੱਕ ਵਧੀਆ ਸ਼ਖਸੀਅਤ ਜੋ, ਤੇ ਇਸ ਕਰਕੇ ਤੁਸੀਂ ਹੁਣ ਜੋ ਪੁਰਾਣੇ ਜਿੱਥੇ ਵੀ ਤੁਸੀਂ ਰਹੇ ਜੋ ਛੱਡ ਕੇ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਹਿਯੋਗ ਕਰੋ। ਤੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੇ ਸਾਨੂੰ ਉਮੀਦ ਹੈ ਕਿ ਇਹ ਸਾਡੇ ਨਾਲ ਚੜ੍ਹਦੀ ਕਲਾ ਨਾਲ ਸਾਡੇ ਨਾਲ ਵਿਚਰਨਗੇ, ਕੰਮ ਕਰਨਗੇ।
ਮਤਲਬ ਅੱਜ ਰਾਜਦੇਵ ਖਾਲਸਾ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦੇ ਲਈ ਔਰ ਜ਼ਿੰਮੇਵਾਰੀਆਂ ਦੇਣ ਦੇ ਲਈ ਮਤਲਬ ਤੁਸੀਂ?
ਹਾਂਜੀ ਜੀ, ਇਹਨਾਂ ਨੂੰ ਅਸੀਂ ਹੁਣ ਅੱਜ ਤੋਂ ਆਪਣੇ ਨਾਲ ਪਾਰਟੀ 'ਚ ਜੋੜ ਲਿਆ। ਬਾਕੀ ਸਾਰਾ ਕੁਝ ਜੌਹਲ ਸਾਹਿਬ ਐਕਸਪਲੇਨ ਕਰਨਗੇ, ਮੇਰਾ ਥੋੜ੍ਹਾ ਗਲ ਠੀਕ ਨਹੀਂ ਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੌਹਲ, ਕੋਆਰਡੀਨੇਟਰ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ। ਅੱਜ ਅਸੀਂ ਬਰਨਾਲਾ ਵਿਖੇ ਇੱਥੇ ਪਹੁੰਚੇ ਹਾਂ। ਐਕਸ MP ਸਰਦਾਰ ਰਾਜਦੇਵ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਇੱਥੇ ਗ੍ਰਹਿ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹਦੇ ਲਈ ਅੱਜ ਦੋ ਮੁੱਦੇ ਨੇ ਸਾਡੇ ਕੋਲ, ਜਿਹਦੇ ਸਬੰਧ ਵਿੱਚ ਆਪਾਂ ਇਹ ਪ੍ਰੈਸ ਕਾਨਫਰੰਸ ਕੀਤੀ। ਇੱਕ ਤਾਂ ਇਹ ਕਿ ਰਾਜਦੇਵ ਸਿੰਘ ਜੀ ਖਾਲਸਾ ਪਹਿਲਾਂ ਵੀ ਸਾਡੇ ਨਾਲ ਇਹ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗੱਲ ਦੇ ਉੱਤੇ ਬੜੀ ਬੇਬਾਕੀ ਨਾਲ ਡਟ ਕੇ ਇਹ ਗੱਲ ਕਰਦੇ ਰਹੇ ਨੇ, ਪਰ ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਪੂਰਾ ਜਿਹੜਾ ਟਾਈਮ ਆ ਉਹ ਸਾਡੀ ਪਾਰਟੀ ਦੇ ਨਾਲ ਦਿਓ, ਤਾਂ ਕਿ ਆਪਾਂ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਇਹਨੂੰ ਹੋਰ ਵਧੀਆ ਤਰੀਕੇ ਨਾਲ, ਵਧੀਆ ਢੰਗ ਦੇ ਨਾਲ ਚਲਾ ਸਕੀਏ, ਕਿਉਂਕਿ ਇਹਨਾਂ ਦਾ ਬੜਾ ਵੱਡਾ ਤਜਰਬਾ ਹੈ, MP ਵੀ ਰਹੇ ਨੇ, ਐਡਵੋਕੇਟ ਨੇ ਇਸ ਇਲਾਕੇ ਦੇ ਵਿੱਚੋਂ। ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਹਰ ਵੇਲੇ ਇਹ ਸੇਵਾ ਕਰਨ ਦੇ ਲਈ ਪੰਥ ਤੇ ਪੰਜਾਬ ਦੀ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਸੋ ਇਹਨਾਂ ਦਾ ਇਹਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਦੇ ਲਈ ਅਸੀਂ ਅੱਜ ਇਸ ਪੰਜਾਬ ਦੇ ਅੰਦਰ ਆਪਣੀ ਗੱਲ ਨੂੰ ਅੱਗੇ ਤੋਰਨ ਦੇ ਲਈ ਪੰਜ ਜਿਹੜੇ ਬੁਲਾਰੇ ਆ ਉਹ ਹੋਰ ਨਿਯੁਕਤ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ ਐਕਸ MP, ਉਹ ਵੀ ਸਾਡੀ ਪਾਰਟੀ ਦੇ ਬੁਲਾਰੇ ਹੋਣਗੇ, ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਔਰ ਉਹਦੇ ਨਾਲ ਹੀ ਪ੍ਰੋਫੈਸਰ ਬੀਬੀ ਸਤਨਾਮ ਕੌਰ ਜੀ ਪਟਿਆਲੇ ਤੋਂ ਨੇ ਉਹ ਵੀ, ਤੇ ਨਾਲ ਹੀ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਕਾਦੀਆਂ ਤੋਂ ਜਿਹੜੇ ਸਾਡੇ ਨਾਲ ਇੱਥੇ ਬੈਠੇ ਨੇ, ਤੇ ਸਰਦਾਰ ਪ੍ਰਗਟ ਸਿੰਘ ਜੀ ਮੀਆਂਵਿੰਡ, ਇਹ ਵੀ ਸਾਡੇ ਨਾਲ ਅੱਜ ਇੱਥੇ ਆਏ ਹੋਏ ਆ। ਸੋ ਇਹ ਅਸੀਂ ਪੰਜ ਨਿਯੁਕਤੀਆਂ ਜਿਹੜੀਆਂ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਆ, ਪਾਰਟੀ ਆ, ਉਹਦੇ ਬੁਲਾਰੇ ਦੇ ਤੌਰ ਤੇ ਇਹਨਾਂ ਨੂੰ ਨਿਯੁਕਤ ਕੀਤਾ। ਇਹ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅਸੀਂ ਸਮਝਦੇ ਹਾਂ ਕਿ ਸਾਡੇ ਕੋਲ ਪਹਿਲਾਂ ਵੀ ਦੋ ਬੁਲਾਰੇ ਸੀਗੇ, ਪਰ ਉਹਦੇ ਵਿੱਚ ਵਾਧਾ ਕਰਕੇ ਹੁਣ ਅਸੀਂ ਆਪਣੀ ਪਾਰਟੀ ਦੇ ਸੱਤ ਬੁਲਾਰੇ ਨਿਯੁਕਤ ਕੀਤੇ ਆ, ਤਾਂ ਕਿ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਅਸੀਂ ਹੋਰ ਤੇਜ਼ ਕਰ ਸਕੀਏ। ਸੋ ਉਹਦੇ ਨਾਲ ਹੀ ਦੂਸਰੀ ਗੱਲ, ਇੱਕ ਅੱਜ ਮੁੱਖ ਮੁੱਦਾ ਉਹ ਇਹ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੇ ਕੋਈ ਪੰਜਾਬ ਦੀ ਗੱਲ ਕਰਦਾ, ਜੇ ਕੋਈ ਸਿੱਖ ਪੰਥ ਦੀ ਗੱਲ ਕਰਦਾ, ਤੇ ਉਹਨੂੰ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਇਹਨਾਂ ਨੇ ਬਿਲਕੁਲ ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹ ਲੋਕਾਂ ਨੂੰ ਵਹੀਰ ਦੇ ਰੂਪ ਵਿੱਚ ਜਾਗਰਤ ਕਰ ਰਹੇ ਸੀਗੇ ਕਿ ਤੁਸੀਂ ਨਸ਼ਿਆਂ ਨੂੰ ਤਿਆਗੋ, ਜਿਹੜਾ ਕਿ ਇੱਕ ਬੜਾ ਵੱਡਾ ਮੁੱਦਾ ਪੰਜਾਬ ਦਾ ਹੈਗਾ।
ਪਰ ਇੱਥੋਂ ਦੀ ਸਰਕਾਰ ਨੇ ਤੇ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਬਿਨਾਂ ਕਸੂਰ ਤੋਂ ਪਹਿਲਾਂ 1 ਸਾਲ ਦੀ NSA ਲਾਈ, ਫਿਰ 1 ਸਾਲ ਦੀ ਹੋਰ ਵਧਾ ਦਿੱਤੀ। ਹੱਦ ਉਦੋਂ ਹੋ ਗਈ ਜਦੋਂ ਫਿਰ ਆਪਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹ ਬਾਹਰ ਆਉਣਗੇ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਦੀ ਧਰਤੀ ਦੇ ਉੱਤੋਂ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਪਰ ਉਹਨਾਂ ਦੇ ਉੱਤੇ ਤੀਸਰੀ ਵਾਰ ਬਿਨਾਂ ਕਿਸੇ ਗੱਲ ਤੋਂ NSA ਲਾ ਕੇ ਉਹਨਾਂ ਨੂੰ ਅੱਜ ਵੀ ਉਹਨਾਂ ਦੀ ਜੇਲ੍ਹ ਦੇ ਅੰਦਰ ਰੱਖ ਕੇ ਜਿਹੜੀ ਆਵਾਜ਼ ਆ ਉਹ 20 ਲੱਖ ਲੋਕਾਂ ਦੀ ਖਡੂਰ ਸਾਹਿਬ ਤੋਂ, ਜਿੱਥੋਂ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਮੈਂਬਰ ਪਾਰਲੀਮੈਂਟ ਬਣੇ ਆ, ਉਹਨੂੰ ਦਬਾਉਣ ਦੇ ਲਈ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਸੋ ਉਹਨਾਂ ਨੂੰ ਜੇਲ੍ਹ ਵਿੱਚ ਬਿਨਾਂ ਕਿਸੇ ਗੱਲ ਤੋਂ ਰੱਖਿਆ ਗਿਆ। ਸੋ ਉਹਦੇ ਲਈ ਔਰ ਉਸ ਤੋਂ ਅੱਗੇ ਜਾ ਕੇ ਇਹ ਤਾਂ ਇੱਕ ਗੱਲ ਉਹਨਾਂ ਦੀ ਹੈਗੀ ਆ। ਦੂਸਰੀ ਗੱਲ ਪੰਜਾਬ ਦੀ ਸਰਕਾਰ ਜਿਹੜੀ ਕਰ ਰਹੀ ਆ, ਅਕਾਲੀ ਦਲ ਵਾਰਸ ਪੰਜਾਬ ਦੇ ਜਿੰਨੇ ਵੀ ਸੇਵਾਦਾਰ ਨੇ, ਜਿਹੜੀਆਂ ਅਸੀਂ ਜ਼ਿਲ੍ਹਿਆਂ ਦੀਆਂ ਕਮੇਟੀਆਂ ਬਣਾਉਂਦੇ ਹਾਂ ਜਾਂ ਬਲਾਕਾਂ ਦੀਆਂ ਕਮੇਟੀਆਂ ਬਣਾਉਂਦੇ ਜਾਂ ਪਿੰਡਾਂ ਵਿੱਚ ਕਮੇਟੀਆਂ ਬਣਾ ਰਹੇ ਹਾਂ, ਲੋਕਾਂ ਦੇ ਵਿੱਚ ਪੂਰੇ ਪੰਜਾਬ 'ਚ ਬੜਾ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ। ਸਰਕਾਰ ਆਪ ਦੀਆਂ ਏਜੰਸੀਆਂ ਰਾਹੀਂ, ਚਾਹੇ ਉਹ CID ਹੋਵੇ, ਚਾਹੇ ਉਹ ਪੁਲਿਸ ਹੋਵੇ, ਉਹਦੇ ਰਾਹੀਂ ਸਾਡੇ ਬਹੁਤ ਸਾਰੇ ਜਿੰਨੇ ਉਹ ਸੇਵਾਦਾਰ ਆ ਉਹਨਾਂ ਨੂੰ ਉਹ ਥਾਣਿਆਂ ਵਿੱਚ ਬੁਲਾ ਰਹੇ ਆ ਜਾਂ ਫੋਨ ਕਰਕੇ ਉਹਨਾਂ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਸਵਾਲ ਜਵਾਬ ਕੀਤੇ ਜਾ ਰਹੇ ਆ। ਉਹਨਾਂ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਇਹ ਬਿਲਕੁਲ ਇਸ ਪਾਰਟੀ ਦੇ ਨਾਲ ਜੁੜਨ ਨਾ, ਇਹ ਡਰ ਜਾਣ। ਮੈਂ ਸਮਝਦਾ ਕਿ ਜੇ ਇਸ ਦੇਸ਼ ਦੇ ਅੰਦਰ ਇੱਕ ਲੋਕਤੰਤਰਿਕ ਤਰੀਕੇ ਨਾਲ ਇੱਕ ਡੈਮੋਕ੍ਰੇਸੀ ਹੈ, ਸਾਨੂੰ ਕਿਤੇ ਵੀ ਕਿਸੇ ਵੀ ਪਾਰਟੀ ਵਿੱਚ ਕੰਮ ਕਰਨ ਦੀ, ਜਿਹੜਾ ਕਿ ਇਹ ਸਰਕਾਰ ਉਸ ਡੈਮੋਕ੍ਰੇਸੀ ਨੂੰ ਬਿਲਕੁਲ ਨਜਾਇਜ਼ ਤਰੀਕੇ ਨਾਲ, ਗਲਤ ਤਰੀਕੇ ਨਾਲ ਆਪਣੇ ਗਲਤ ਹੱਥ ਕੰਡੇ ਵਰਤ ਕੇ ਸਾਡੀ ਪਾਰਟੀ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਹਨਾਂ ਨੂੰ ਪਤਾ ਕਿ ਪੰਜਾਬ ਦੀ ਧਰਤੀ ਦੇ ਉੱਤੇ 2027 ਦੇ ਵਿੱਚ ਲੋਕ ਕੀ ਕਰਨ ਜਾ ਰਹੇ ਨੇ, ਲੋਕਾਂ ਦੇ ਮਨਾਂ ਵਿੱਚ ਕੀ ਹੈ। ਸੋ ਉਸ ਗੱਲ ਤੋਂ ਇਹ ਡਰਦੇ ਹੋਏ ਸਾਡੀ ਪਾਰਟੀ ਦੇ ਨਾਲ ਇੱਕ ਰਾਜਨੀਤਿਕ ਬਦਲਾਖੋਰੀ ਦੇ ਰਾਹੀਂ ਸਾਡੇ ਜਿੰਨੇ ਵੀ ਉਹ ਸੇਵਾਦਾਰ ਆ ਉਹਨਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ। ਸੋ ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਔਰ ਇੱਥੇ ਦਾ ਜਿਹੜਾ ਉਹਨਾਂ ਮਹਿਕਮਿਆਂ ਦੇ ADGP ਸਾਹਿਬ ਜਾਂ DGP ਸਾਹਿਬ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਇਸ ਗੱਲ ਨੂੰ ਬਿਲਕੁਲ ਇਹ ਨਾ ਕਰੋ, ਜਿਹੜਾ ਕਿ ਇੱਕ ਇੱਥੋਂ ਦੇ ਲੋਕਾਂ ਦੇ ਮੌਲਿਕ ਅਧਿਕਾਰਾਂ ਦੇ ਨਾਲ ਇਹ ਧੱਕਾ ਆ। ਜੇ ਸਰਕਾਰ ਨੇ ਇਹ ਗੱਲ ਸਾਡੀ ਨਾ ਸਮਝੀ ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੋਈ ਸਾਡੀ ਲੀਗਲ ਟੀਮ ਹੈ, ਉਹ ਟੀਮ ਜਿਹੜਾ ਸਾਡਾ ਇੱਕ ਅਧਿਕਾਰ ਬਣਦਾ ਕਿ ਅਸੀਂ ਕੋਰਟ ਦੇ ਰਾਹੀਂ ਜਾਂ ਹੋਰ ਵੀ ਜਿਹੜੀ ਕੋਈ ਲੀਗਲ ਗੱਲ ਹੋਊ, ਉਹ ਵੀ ਕਰਾਂਗੇ ਔਰ ਲੋਕਾਂ ਨੂੰ ਨਾਲ ਲੈ ਕੇ ਜੇ ਸਰਕਾਰ ਇਹਨਾਂ ਚੀਜ਼ਾਂ ਤੋਂ ਨਾ ਹਟੀ ਤੇ ਅਸੀਂ ਸੰਘਰਸ਼ ਵੀ ਕਰਾਂਗੇ, ਜਿਹੜਾ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਅੰਦਰ ਇਹਨਾਂ ਨੇ ਇੱਕ ਇਹੋ ਜਿਹਾ ਡਰ ਤੇ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ, ਇੱਕ ਜਿਹੜਾ ਆਮ ਨਾਗਰਿਕ ਜਿਹੜਾ ਚਾਹੁੰਦਾ ਕਿ ਮੈਂ ਪੀਸਫੁਲ ਤਰੀਕੇ ਨਾਲ ਕਿਤੇ ਕੰਮ ਕਰਾਂ ਜਾਂ ਉਹਦੀ ਮਰਜ਼ੀ ਦੇ ਨਾਲ ਉਹ ਵਿਚਰਾਂ, ਉਹਨਾਂ ਨੂੰ ਇਹ ਰੋਕਣਾ ਚਾਹੁੰਦੇ ਆ ਆਪਣੀ ਦਹਿਸ਼ਤ ਦੇ ਨਾਲ। ਸੋ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜਾ ਕਿ ਅਸੀਂ ਸੋਚਦੇ ਹਾਂ ਕਿ ਕਦੀ ਕਿਸੇ ਹੋਰ ਪਾਰਟੀ ਦੇ ਕਿਸੇ ਵੀ ਬੰਦੇ ਨੂੰ ਥਾਣਿਆਂ ਵਿੱਚ ਨਹੀਂ ਬੁਲਾਇਆ ਜਾਂਦਾ ਜਾਂ CID ਉਹਨਾਂ ਨੂੰ ਫੋਨ ਕਰਕੇ ਤੰਗ ਪਰੇਸ਼ਾਨ ਨਹੀਂ ਕਰਦੀ। ਸਿਰਫ ਤੇ ਸਿਰਫ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਬਣੀ ਆ, ਪਾਰਟੀ ਬਣੀ ਆ, ਉਹਨਾਂ ਦੇ ਹੀ ਸੇਵਾਦਾਰਾਂ ਨਾਲ ਇਹ ਬਿਲਕੁਲ ਕੀਤਾ ਜਾ ਰਿਹਾ। ਸੋ ਇਹ ਦੋ ਸਾਡੇ ਅੱਜ ਦੇ ਮੁੱਦੇ ਸੀ ਜਿਨ੍ਹਾਂ ਦੇ ਕਰਕੇ ਆਪਾਂ ਇਹ ਪ੍ਰੈਸ ਕਾਨਫਰੰਸ ਰੱਖੀ ਆ। ਸੋ ਬਾਪੂ ਜੀ ਦਾ ਥੋੜ੍ਹਾ ਗਲਾ ਨਹੀਂ ਸੀ ਠੀਕ, ਇਸ ਕਰਕੇ ਨਹੀਂ ਤੇ ਸਾਰੀਆਂ ਗੱਲਾਂ ਉਹਨਾਂ ਨੇ ਐਡਰੈਸ ਕਰਨੀਆਂ ਸੀਗੀਆਂ। ਸੋ ਤੁਹਾਨੂੰ ਇਹ ਸਾਰੀ ਗੱਲ ਦੱਸੀ ਗਈ ਆ। ਉਹ ਬਿਲਕੁਲ ਹਲੇ ਅਸੀਂ ਜਿਹੜੀ ਪਾਰਟੀ ਆ, ਉਹ ਮਾਘੀ ਦੇ ਦਿਹਾੜੇ ਦੇ ਉੱਤੇ ਅਸੀਂ ਜਿਹੜਾ 13 ਜਨਵਰੀ ਨੂੰ ਬਣਾਈ ਸੀਗੀ ਔਰ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਪਿੰਡਾਂ 'ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਸਾਡੀਆਂ ਕਮੇਟੀਆਂ ਬਣਨ ਔਰ ਉਹ ਜਿਹੜੀਆਂ ਕਮੇਟੀਆਂ ਆ, ਉਹ ਭਰਤੀ ਵੀ ਕਰ ਰਹੀਆਂ ਨੇ ਜਿੱਥੇ ਜਿੱਥੇ ਬਣ ਗਈਆਂ ਨੇ ਔਰ ਲੋਕਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ। ਉਹ ਸੋਚਦੇ ਨੇ ਕਿ ਜੋ ਸਰਕਾਰ ਦਾ ਤਸ਼ੱਦਦ, ਜੋ ਸਰਕਾਰ ਪੰਜਾਬ ਦੇ ਨਾਲ ਕਰ ਰਹੀ ਆ, ਉਹ ਬਿਲਕੁਲ ਗਲਤ ਗੱਲ ਹੈ। ਔਰ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਬੜੀ ਵੱਡੀ ਅੱਜ ਗੱਲ ਖੜ੍ਹੀ ਆ ਕਿ ਉਹ ਕੇਂਦਰ ਦੀਆਂ ਜਿੰਨੀਆਂ ਪਾਰਟੀਆਂ ਨੇ, ਸੈਂਟਰ ਦੀਆਂ, ਉਹਨਾਂ ਨੂੰ ਪੰਜਾਬ ਦੇ ਅੰਦਰ ਦੇਖਣਾ ਨਹੀਂ ਚਾਹੁੰਦੀਆਂ। ਲੋਕ ਚਾਹੁੰਦੇ ਆ ਕਿ ਪੰਜਾਬ ਦੇ ਹਿੱਤ ਵਾਲੀ ਕੋਈ ਇਹੋ ਜਿਹੀ ਧਿਰ ਹੋਵੇ, ਪਾਰਟੀ ਹੋਵੇ, ਜਿਹੜੀ ਪੰਜਾਬ ਦੀ ਗੱਲ ਕਰੇ ਔਰ ਉਹ ਦ੍ਰਿੜਤਾ ਨਾਲ ਗੱਲ ਕਰ ਸਕੇ, ਕਿਉਂਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਆ, ਉਹ ਜਿਹੜੇ ਪੰਜਾਬ ਦੇ ਹਿੱਤ ਆ, ਉਹਨਾਂ 'ਤੇ ਉਹ ਗੱਲ ਨਹੀਂ ਕਰਦੀਆਂ। ਸੋ ਅਸੀਂ ਬਿਲਕੁਲ ਜਿਹੜੇ ਪੰਜਾਬ ਦੇ ਮੁੱਦੇ ਆ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਕੀ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਸਾਰੀਆਂ ਗੱਲਾਂ ਸਪਸ਼ਟ ਕੀਤੀਆਂ ਜਾਣਗੀਆਂ। ਪਰ ਇਹ ਆ ਵੀ ਸਾਡੀ ਪਾਰਟੀ ਦਾ ਸੰਗਠਨ ਜਿਸ ਦਿਨ ਤੋਂ ਅਸੀਂ ਤੁਰੇ ਹਾਂ, ਅਸੀਂ ਬਿਲਕੁਲ ਸੈਟਿਸਫਾਈਡ ਹਾਂ, ਉਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧ ਰਿਹਾ ਆ ਔਰ ਸਾਡੀ ਪਾਰਟੀ ਆਪਣੇ ਬਲਬੂਤੇ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਉਹ ਇਲੈਕਸ਼ਨਾਂ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀਆਂ ਹੋਣ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ, ਉਹ ਭਾਈ amritpal singh ਦੀ ਅਗਵਾਈ ਦੇ ਵਿੱਚ ਉਹ ਲੜੀਆਂ ਜਾਣਗੀਆਂ। ਭਾਈ amritpal singh ਹੁਣਾਂ ਨੂੰ ਇਲੈਕਸ਼ਨ ਲੜਾਉਣ ਲਈ ਪੰਜਾਬ ਨਹੀਂ, ਪੂਰੀ ਦੁਨੀਆ ਦਾ ਕਿਤੇ ਵੀ ਕਿਸੇ ਵੀ ਕੋਨੇ 'ਚ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਸੀਗਾ, ਉਹਨਾਂ ਨੇ ਉਹਨਾਂ ਨੂੰ ਜਿਤਾਉਣ ਲਈ ਉਹ ਕੋਸ਼ਿਸ਼ ਕੀਤੀ। ਔਰ bhai amritpal singh ਹੁਣੀ ਸ਼ਾਇਦ ਮੈਨੂੰ ਲੱਗਦਾ ਉਹ ਆਪ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਸੀ। ਉਹਦੇ ਲਈ ਸੰਗਤ ਨੇ, ਖਡੂਰ ਸਾਹਿਬ ਦੀ ਨੇ ਵੀ, ਉਹਦੇ ਵਿੱਚ ਇਹਨਾਂ ਨੇ ਵੀ, ਸਾਰਿਆਂ ਨੇ ਕਿਹਾ ਕਿ ਭਾਈ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ ਔਰ ਤੁਹਾਨੂੰ ਜਿਹੜੀਆਂ ਪੰਜਾਬ ਦੀਆਂ ਗੱਲਾਂ ਨੇ ਉਹ ਪਾਰਲੀਮੈਂਟ 'ਚ ਜਾ ਕੇ ਰੱਖਣੀਆਂ ਚਾਹੀਦੀਆਂ ਨੇ। ਸੋ ਖਾਲਸਾ ਜੀ ਦੇ ਕੋਲ ਅਸੀਂ ਅੱਜ ਨਹੀਂ ਆਏ, ਅੱਗੇ ਵੀ ਅਸੀਂ ਇਹਨਾਂ ਨੂੰ ਮਿਲਦੇ ਹਾਂ ਇਸ ਘਰ ਦੇ ਵਿੱਚ, ਅੱਜ ਪਹਿਲੀ ਵਾਰੀ ਨਹੀਂ ਆਏ, ਅੱਗੇ ਵੀ ਬੜੀ ਵਾਰੀ ਆਏ ਹਾਂ। ਸੋ ਇਹਨਾਂ ਨੇ ਜਦੋਂ ਤੁਸੀਂ ਇਹਨਾਂ ਦੀਆਂ ਇੰਟਰਵਿਊਜ਼ ਸੁਣਦੇ ਆ, ਬੜੀ ਇਹ ਵਧੀਆ ਤਰੀਕੇ ਨਾਲ ਉੱਥੇ ਗੱਲ ਸਾਰੀ ਰੱਖਦੇ ਨੇ ਕਿ bhai amritpal singh ਪੰਜਾਬ ਦੇ ਵਿੱਚ ਕੀ ਕਰ ਸਕਦੇ ਨੇ, ਉਹਨਾਂ ਦਾ ਆਉਣਾ ਅੱਗੇ ਕਿਉਂ ਜ਼ਰੂਰੀ ਆ, ਉਹਨਾਂ ਦਾ ਜੇਲ੍ਹ ਚੋਂ ਕਿਉਂ ਆਉਣਾ। ਉਹ ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਰਿਆਂ ਨੂੰ ਉਹ ਗੱਲ ਸਮਝਾਈ ਆ। ਉਹਨਾਂ ਲਈ ਪਹਿਲਾਂ ਤਾਂ ਅਸੀਂ ਜਿਹੜੀ ਪਿਛਲੀ 2 ਸਾਲ ਦੀ ਸੀਗੀ, ਉਹਨਾਂ ਦੇ ਉੱਤੇ NSA ਲੱਗੀ ਹੋਈ, ਉਹਦੇ ਲਈ ਆਪਾਂ ਸੁਪਰੀਮ ਕੋਰਟ ਦੇ ਵਿੱਚ ਤਾਂ ਨਹੀਂ, ਸੌਰੀ, ਹਾਈ ਕੋਰਟ ਦੇ ਵਿੱਚ ਗਏ ਸੀਗੇ, ਜਿਹੜੀ ਕਿ ਉੱਥੇ ਵੀ ਸਾਨੂੰ ਬੜਾ ਇਹ ਮਹਿਸੂਸ ਹੁੰਦੀ ਆ ਗੱਲ ਲੀਗਲ ਤੌਰ ਤੇ। ਸਾਰੇ ਰਾਜਦੇਵ ਸਿੰਘ ਸਾਹਿਬ ਜੀ ਬੈਠੇ ਨੇ ਸਾਡੇ ਕੋਲ, ਇਹਨਾਂ ਨੂੰ ਪਤਾ ਕਿ ਉੱਥੋਂ ਵੀ ਪੂਰੇ 1 ਸਾਲ ਦੇ ਅੰਦਰ ਕੋਰਟ ਨੂੰ ਅਸੀਂ ਕਿਹਾ ਕਿ ਸਾਨੂੰ ਇੱਕ ਗੱਲ ਹੀ ਦੱਸ ਦਿਓ ਵੀ ਕੀ ਜਿਹੜੀ ਉਹਨਾਂ ਦੇ ਉੱਤੇ NSA ਲੱਗੀ ਉਹ ਸਹੀ ਆ ਜਾਂ ਗਲਤ ਆ। ਉਹਦਾ ਹਾਲੇ ਤਾਈਂ ਰਿਜ਼ਲਟ ਨਹੀਂ ਮਿਲਿਆ, ਪਰ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਸਾਰੀ ਲੀਗਲ ਟੀਮ ਦੀ ਸਲਾਹ ਲੈ ਕੇ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਣਾ ਚਾਹੁੰਦੇ ਹਾਂ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ। ਇੱਥੇ ਜੀ ਅਕਾਲੀ ਦਲ ਜਥੇਬੰਦੀ ਦਾ ਫੈਸਲਾ, ਉਹਨਾਂ ਨੇ ਕੀ ਕਿਹਾ ਹੈ ਕਿ ਕਿਸ ਤਰ੍ਹਾਂ ਜਿਹੜੀ ਗੌਰਮੈਂਟ ਹੈ ਉਹ ਜਿਹੜੇ ਲੋਕ ਨੇ, ਜਿਹੜੇ ਸੇਵਾਦਾਰ ਨੇ, ਉਹਨਾਂ ਨੂੰ ਪਰੇਸ਼ਾਨ ਕਰਦੀ ਪਈ ਹੈ। ਕਦੇ ਕਿਤੇ ਨੂੰ ਥਾਣੇ ਬੁਲਾਇਆ ਜਾਂਦਾ ਹੈ, ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਹੈ ਤੇ ਕਿਸ ਤਰ੍ਹਾਂ ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਪਿਆ ਹੈ। ਇਹ ਇੱਕ ਖੌਫ ਦਾ ਮਾਹੌਲ ਜਿਹੜਾ ਹੈ ਉਹ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ ਕਿ ਕੋਈ ਵੀ ਇਸ ਪਾਰਟੀ ਨੂੰ ਜਿਹੜਾ ਜੁਆਇਨ ਨਾ ਕਰੇ। ਇੱਥੇ ਇਸ ਪਾਰਟੀ ਦਾ ਕੀ ਮਿਸ਼ਨ ਹੈ, ਕੀ ਕਰਨਾ ਚਾਹੁੰਦੇ ਨੇ, ਸਿੱਖਾਂ ਦਾ ਕੀ ਮਿਸ਼ਨ ਹੈ, ਸਿੱਖ ਜਥੇਬੰਦੀ ਦਾ ਕੀ ਮਿਸ਼ਨ ਹੈ, ਇਹ ਸਭ ਨੂੰ ਪਤਾ ਹੈ। ਇਹੀ ਵਜ੍ਹਾ ਹੈ ਕਿ ਗੌਰਮੈਂਟ ਡਰਦੀ ਹੈ ਕਿ ਇਹ ਲੋਕ ਜਿਹੜੇ ਨੇ ਅੱਗੇ ਨਾ ਆ ਜਾਣ। ਇਸ ਲਈ ਇਹਨਾਂ ਨੂੰ ਰੋਕਣ ਦੀ ਹਰ ਤਰ੍ਹਾਂ ਤੋਂ ਜਿਹੜੀ ਮੁਮਕਿਨ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਪਈ ਹੈ। ਇਹੀ ਵਜ੍ਹਾ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰੀ NSA ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਹੀ ਬੰਦ ਕਰਕੇ ਰੱਖਿਆ ਗਿਆ ਹੈ, ਤਾਂ ਕਿ ਅਗਰ ਉਹ ਬਾਹਰ ਆ ਗਿਆ ਤੇ ਫਿਰ ਕੋਈ ਹੋਰ ਕੰਮ ਨਾ ਕਰ ਦੇ। ਤੇ ਕਿਉਂਕਿ ਆਲਰੇਡੀ ਜਿਹੜੀ ਪਬਲਿਕ ਹੈ, ਜਿਹੜੀ ਆਵਾਮ ਹੈ, ਉਹਨਾਂ ਦੇ ਦਿਲ ਤੇ amritpal singh ਹੀ ਹੈ, amritpal singh ਹੀ ਹੀਰੋ ਹੈ, ਠੀਕ ਹੈ। ਤੇ ਅੱਗੇ ਜਿਹੜਾ ਇਹ ਐਲਾਨ ਕੀਤਾ ਗਿਆ ਹੈ ਕਿ 2027 ਤੋਂ ਪਹਿਲਾਂ ਪਹਿਲਾਂ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਵੀ ਲਿਆਵਾਂਗੇ, ਨਾਲ amritpal singh ਹੀ ਆਉਣ ਵਾਲੇ ਵਕਤ 'ਤੇ ਪੰਜਾਬ ਦਾ CM ਬਣੇਗਾ। ਭਗਵੰਤ ਮਾਨ ਜਿਹੜਾ ਹੈ ਆਪਣੀ ਜਿਹੜੀ ਵੈਲਿਊ ਹੈ ਖਤਮ ਕਰ ਚੁੱਕਿਆ ਹੈ। ਭਗਵੰਤ ਮਾਨ ਨੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਸਾਰਿਆਂ ਲੋਕਾਂ ਨੂੰ ਪਰੇਸ਼ਾਨ ਕੀਤਾ ਹੈ, ਕਿਸ ਤਰ੍ਹਾਂ ਸਿੱਖਾਂ ਦੇ ਰਾਈਟਸ ਵਾਸਤੇ ਨਹੀਂ ਖਲੋਤਾ, ਇਸ ਚੀਜ਼ ਨੂੰ ਲੈ ਕੇ ਸਿੱਖ ਜਿਹੜੇ ਨੇ ਬਹੁਤ ਜ਼ਿਆਦਾ ਨਾਰਾਜ਼ਗੀ ਵੀ ਜਤਾਉਂਦੇ ਪਏ ਨੇ ਤੇ ਇਹੀ ਵਜ੍ਹਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਹਰ ਤਰ੍ਹਾਂ ਤੋਂ ਜਿਹੜੀ ਸਪੋਰਟ ਹੈ ਉਹ ਲੱਭਦੀ ਪਈ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।